deepika luthra ਨੂੰ ਧਮਕੀਆਂ ਮਾਮਲੇ 'ਚ ਪੰਜਾਬ ਪੁਲਿਸ ਦਾ ਵੱਡਾ ਐਕਸ਼ਨ।
2-2.5 ਮਹੀਨੇ ਪਹਿਲਾਂ ਜਿਹੜੀ ਉਹ ਬੀਬੀ ਇੱਕ deepika luthra ਅੰਮ੍ਰਿਤਸਰ ਤੋਂ, ਉਹਨੂੰ ਸਮਝਾਇਆ ਸੀ ਨਾ।
ਉਦੋਂ ਜਿਹੜੀਆਂ ਧਮਕੀਆਂ ਆ ਰਹੀਆਂ ਸੀ, ਉਹਨਾਂ ਦੇ ਉੱਤੇ ਕੰਮ ਕਰ ਰਹੇ ਹਾਂ। ਰਮਨਦੀਪ ਜਿਹੜਾ ਪਟਿਆਲੇ ਦਾ ਰਹਿਣ ਵਾਲਾ, ਇਹਨੂੰ ਉੱਥੋਂ ਫੜਿਆ ਗਿਆ।
ਪੁਲਿਸ ਨੇ ਚੱਕ ਲਿਆ ਧਮਕੀਆਂ ਦੇਣ ਵਾਲਾ ਬੰਦਾ।
ਇਹ deepika luthra ਇਹਨੂੰ ਇਹ ਲਾਸਟ ਵਾਰਨਿੰਗ ਹੈ ਇਸ ਵੀਡੀਓ ਰਾਹੀਂ। ਜ਼ਰੂਰੀ ਨਹੀਂ ਹੈਗਾ ਵੀ ਮੁੜ ਕੇ ਵੀ ਇਹ ਨਹੀਂ ਹੈਗਾ ਵੀ ਇਕੱਲੀ ਬਠਿੰਡੇ ਹੀ ਪਾਰਕਿੰਗ ਆ, ਪਾਰਕਿੰਗਾਂ ਹੋਰ ਵੀ ਸ਼ਹਿਰਾਂ 'ਚ ਸਾਰਿਆਂ 'ਚ ਹੀ ਹੈਗੀਆਂ।
ਇਹਨੇ ਸਾਰਾ ਦਾ ਫੋਨ ਫੋਰੈਂਸਿਕ ਵਗੈਰਾ ਚੱਲ ਰਿਹਾ ਹੁਣ।
ਮੁਲਜ਼ਮ ਤੇ ਪੁਲਿਸ ਕਮਿਸ਼ਨਰ ਦਾ ਵੱਡਾ ਖੁਲਾਸਾ।
ਲਈ ਇਹ ਜ਼ਿਆਦਾਤਰ ਗੱਲ ਇਹ ਆਈ ਹੈ ਕੋਈ ਬਹੁਤਾ ਪੜ੍ਹਿਆ ਲਿਖਿਆ ਜਾਂ ਕੋਈ ਇਹੋ ਜਿਹਾ ਬੰਦਾ ਨਹੀਂ। ਉਹ ਕਹਿੰਦਾ ਬਾਕੀ ਵੀ ਕਹਿ ਰਹੇ ਸੀ ਮੈਂ ਕਰਤਾ, ਜੋ ਇਨੀਸ਼ੀਅਲ ਹੈ।
ਜੀ ਹਾਂ, kamal kaur bhabi ਕਤਲ ਤੋਂ ਬਾਅਦ ਸੋਸ਼ਲ ਮੀਡੀਆ ਇਨਫਲੂਐਂਸਰਜ਼ ਨੂੰ ਧਮਕੀਆਂ ਮਿਲ ਰਹੀਆਂ ਨੇ। ਅਸ਼ਲੀਲਤਾ ਨਾ ਫੈਲਾਉਣ ਤੋਂ ਰੋਕਿਆ ਜਾ ਰਿਹਾ ਹੈ, ਵਰਜਿਆ ਜਾ ਰਿਹਾ ਹੈ। ਇਸ ਦੇ ਚੱਲਦੇ ਹੀ ਇਨਫਲੂਐਂਸਰ deepika luthra ਨੂੰ ਇੱਕ ਤੋਂ ਬਾਅਦ ਇੱਕ ਲਗਾਤਾਰ ਧਮਕੀਆਂ ਮਿਲ ਰਹੀਆਂ ਨੇ। ਇਸ ਮਾਮਲੇ 'ਚ ਪੁਲਿਸ ਨੇ ਐਕਸ਼ਨ ਕਰਦੇ ਹੋਏ ਇੱਕ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ ਹੈ। ਪਟਿਆਲਾ ਤੋਂ ਪੁਲਿਸ ਵੱਲੋਂ ਇਹ ਗ੍ਰਿਫਤਾਰੀ ਕੀਤੀ ਗਈ ਹੈ। ਗ੍ਰਿਫਤਾਰ ਮੁਲਜ਼ਮ ਦਾ ਨਾਮ ਰਮਨਦੀਪ ਸਿੰਘ ਦੱਸਿਆ ਜਾ ਰਿਹਾ ਹੈ। ਮੁਲਜ਼ਮ ਨੂੰ ਲੈ ਕੇ ਪੁਲਿਸ ਵੱਲੋਂ ਵੱਡਾ ਖੁਲਾਸਾ ਵੀ ਕੀਤਾ ਗਿਆ ਹੈ। ਦੱਸਿਆ ਗਿਆ ਹੈ ਕਿ ਮੁਲਜ਼ਮ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਹੈ। ਪੁਲਿਸ ਮੁਤਾਬਕ ਹੋਰ ਲੋਕਾਂ ਵੱਲੋਂ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ। ਇਸ ਦੇ ਚੱਲਦੇ ਹੀ ਇਸ ਵੱਲੋਂ ਵੀ deepika luthra ਨੂੰ ਧਮਕੀ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਸਾਹਮਣੇ ਮੁਲਜ਼ਮ ਵੱਲੋਂ ਖੁਦ ਆਪਣਾ ਗੁਨਾਹ ਵੀ ਕਬੂਲਿਆ ਗਿਆ ਹੈ।
ਕੰਪਲੇਂਟ ਵੀ ਦਿੱਤੀ ਗਈ ਸੀ ਤੇ ਮੈਂ ਉਹਨਾਂ ਨੂੰ ਪਰਸਨਲੀ ਵੀ ਮਿਲਿਆ ਸੀ। ਉਸ ਤੋਂ ਬਾਅਦ ਅਸੀਂ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੇ ਵਿੱਚ ਕੇਸ ਰਜਿਸਟਰ ਕੀਤਾ। ਉਸ ਤੋਂ ਬਾਅਦ ਉਦੋਂ ਜਿਹੜੀਆਂ ਧਮਕੀਆਂ ਆ ਰਹੀਆਂ ਸੀ, ਉਹਨਾਂ ਦੇ ਉੱਤੇ ਕੰਮ ਕਰ ਰਹੇ ਹਾਂ। ਰਮਨਦੀਪ ਜਿਹੜਾ ਪਟਿਆਲੇ ਦਾ ਰਹਿਣ ਵਾਲਾ, ਇਹਨੂੰ ਉੱਥੋਂ ਫੜਿਆ ਗਿਆ ਔਰ ਇਹਨੇ ਸਾਰਾ ਦਾ ਫੋਨ ਫੋਰੈਂਸਿਕ ਵਗੈਰਾ ਚੱਲ ਰਿਹਾ ਹੁਣ, ਪੇਸ਼ ਕੀਤਾ। ਤੁਹਾਨੂੰ ਪਤਾ ਹੀ ਹੈ, ਰਿਮਾਂਡ ਵੀ ਮਿਲਿਆ ਉਹਨੂੰ, ਪੁਲਿਸ ਰਿਮਾਂਡ। ਸੋ ਬੇਸਿਕਲੀ ਇਹ ਜ਼ਿਆਦਾਤਰ ਗੱਲ ਇਹ ਆਈ ਹੈ ਕੋਈ ਬਹੁਤਾ ਪੜ੍ਹਿਆ ਲਿਖਿਆ ਜਾਂ ਕੋਈ ਇਹੋ ਜਿਹਾ ਬੰਦਾ ਨਹੀਂ। ਉਹ ਕਹਿੰਦਾ ਬਾਕੀ ਵੀ ਕਹਿ ਰਹੇ ਸੀ ਮੈਂ ਕਰਤਾ, ਜੋ ਇਨੀਸ਼ੀਅਲ ਹੈ। ਸੋ ਇਹਦੀ ਲੰਬਾ ਰਿਮਾਂਡ ਹੁਣ ਲਿਆ ਔਰ ਇਹ 'ਚ ਹੋਰ ਵੀ ਲੋਕ ਅਸੀਂ ਬਾਏ ਈਵਨਿੰਗ ਜਾਂ ਕੱਲ੍ਹ ਤੱਕ ਫੜੇ ਜਾਣਗੇ।
ਕਿੰਨੇ ਦਿਨ ਦਾ ਰਿਮਾਂਡ ਹੈ? ਇਹਨੇ ਮੇਲ ਕੀਤੀਆਂ ਸੀਗੀਆਂ, ਈਮੇਲ ਕਰ ਰਿਹਾ ਸੀਗਾ?
ਹਾਂਜੀ, ਬਿਲਕੁਲ, ਉਹਨੇ ਕਨਫੈਸ ਵੀ ਕੀਤਾ ਤੇ ਉਹਦਾ ਸਾਡੇ ਕੋਲ ਪ੍ਰੂਫ ਵੀ ਆ ਗਿਆ।
ਸਰ, ਕਿੰਨੇ ਦਿਨ ਦਾ ਰਿਮਾਂਡ ਹੈ?
ਮੈਂ ਚੈੱਕ ਕਰਨਾ ਪਏਗਾ ਮੈਨੂੰ, I am not very clear about the remand. ਉਹ ਪੇਸ਼ ਕਰਨ ਗਏ ਹੋਏ ਸੀਗੇ, ਮੈਂ ਤਾਂ ਆਈ ਵਾਸ ਮੋਰ ਫੋਕਸ ਤੁਹਾਡੇ ਨਾਲ।
ਦੱਸ ਦਈਏ ਕਿ ਲਗਾਤਾਰ ਧਮਕੀਆਂ ਮਿਲਣ ਦੇ ਚੱਲਦੇ ਹੀ deepika luthra ਦੀ ਸੁਰੱਖਿਆ 'ਚ ਵੀ ਵਾਧਾ ਕਰ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਕ ਪਿਛਲੇ ਦਿਨੀ deepika luthra ਨੂੰ ਸੁਰੱਖਿਆ ਦਿੰਦੇ ਹੋਏ ਦੋ ਪੁਲਿਸ ਮੁਲਾਜ਼ਮ ਉਸ ਦੀ ਸੁਰੱਖਿਆ 'ਚ ਲਗਾ ਦਿੱਤੇ ਗਏ ਸੀ ਤੇ ਹੁਣ ਸੁਰੱਖਿਆ 'ਚ ਵਾਧਾ ਕਰ ਦਿੱਤਾ ਗਿਆ ਹੈ।
deepika luthra ਤੇ ਉਸਦੇ ਪਰਿਵਾਰ ਦੀ ਸੁਰੱਖਿਆ 'ਚ ਹੁਣ 3 ਪੁਲਿਸ ਮੁਲਾਜ਼ਮ ਲਗਾ ਦਿੱਤੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ deepika luthra ਨੂੰ ਘਰ ਤੋਂ ਬਾਹਰ ਨਾ ਨਿਕਲਣ ਦੀ ਵੀ ਹਦਾਇਤ ਕੀਤੀ ਗਈ ਹੈ। ਪੁਲਿਸ ਕਮਿਸ਼ਨਰ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਜਲਦ ਹੀ ਬਾਕੀ ਦੇ ਮੁਲਜ਼ਮ ਜੋ ਧਮਕੀਆਂ ਦਿੰਦੇ ਆ ਰਹੇ ਨੇ, ਉਹਨਾਂ ਨੂੰ ਵੀ ਕਾਬੂ ਕਰ ਲਿਆ ਜਾਵੇਗਾ। ਫਿਲਹਾਲ ਦੇਖਣਾ ਹੋਵੇਗਾ ਜਾਂਚ ਤੋਂ ਬਾਅਦ ਪੁਲਿਸ ਵੱਲੋਂ ਕੀ ਖੁਲਾਸੇ ਕੀਤੇ ਜਾਂਦੇ ਨੇ। Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।